Nawanshahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ। ਕਾਲ seven eight three seven zero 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 six six.
Maghar ਮਹੀਨੇ ਦੀ ਸੰਗਰਾਂਦ ਦੇ ਮੌਕੇ ਗੁਰਦੁਆਰਾ ਟਾਹਲੀ ਸਾਹਿਬ ਗੜ੍ਹਸ਼ੰਕਰ ਰੋਡ ਨਵਾਂਸ਼ਹਿਰ ਵਿਖੇ ਲਾਇਨਜ਼ ਕਲੱਬ ਐਕਟਿਵ ਤਿੰਨ ਸੌ ਇੱਕੀ ਡੀ ਨਵਾਂਸ਼ਹਿਰ ਦੇ ਵੱਲੋਂ ਡਿਪਟੀ ਗਵਰਨਰ ਸਰਦਾਰ ਤਰਲੋਚਨ ਸਿੰਘ ਬਿਰਦੀ ਹੋਰਾਂ ਦੀ ਰਹਿਨੁਮਾਈ ਦੇ ਹੇਠ ਮੁਫਤ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ। ਇਹ ਮੈਡੀਕਲ ਚੈੱਕਅਪ ਕੈਂਪ ਲਿਵਾਸਾ ਹਸਪਤਾਲ ਨਵਾਂਸ਼ਹਿਰ ਅਤੇ ਨਵਦੀਪ ਅੱਖਾਂ ਦਾ ਹਸਪਤਾਲ ਗੜ੍ਹਸ਼ੰਕਰ ਦੇ ਸਹਿਯੋਗ ਦੇ ਨਾਲ ਲਗਾਇਆ ਗਿਆ। ਤੁਸੀਂ ਦੇਖ ਰਹੇ ਹੋ NawanShahr Sargarmiyan YouTube channel ਤੋਂ ਪੱਤਰਕਾਰ ਪਰਦੇਸੀ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਲਾਇਨ ਕਲੱਬ NawanShahr ਐਕਟਿਵ ਤਰਫੋਂ ਮਹੀਨਾਵਾਰ ਜੋ ਹਰ ਸੰਗਰਾਂਦ ਨੂੰ ਮੈਡੀਕਲ ਚੈੱਕਅਪ ਕੈਂਪ ਲਗਾਇਆ ਜਾਂਦਾ, ਉਹ ਇਸ ਵਾਰ ਵੀ ਸਾਡੇ ਲਾਇਨ ਕਲੱਬ NawanShahr ਐਕਟਿਵ ਦੇ ਪ੍ਰਧਾਨ ਲਾਇਨ ਲੇਡੀ ਮੈਡਮ ਜਸਵਿੰਦਰ ਕੌਰ ਜੀ ਅਤੇ ਸਾਡੇ ਕਲੱਬ ਦੇ ਸੈਕਟਰੀ ਮੈਡਮ ਪੂਨਮ ਸੂਰੀ ਜੀ ਅਤੇ ਸਾਡੇ ਕਲੱਬ ਦੇ ਮੈਡਮ ਨਿਮਲਾ ਰਾਣੀ ਜੀ ਅਤੇ ਹੋਰ ਸਾਡੇ ਟ੍ਰੈਜ਼ਰਰ ਸਾਡੇ ਸੰਜੀਵ ਕੈਂਸ ਜੀ ਅਤੇ ਸਾਡੇ ਕਲੱਬ ਦੇ ਐਮਜੇਐਫ ਵੀ ਹੈਗੇ ਤੇ ਸਾਡੇ ਕਲੱਬ ਦੇ ਚੇਅਰਮੈਨ ਵੀ ਹੈਗੇ ਸੰਜੀਵ ਸੂਰੀ ਜੀ ਤੇ ਹੋਰ ਸਾਡੇ ਸਾਰੇ ਕਲੱਬ ਤੋਂ ਆਏ ਹੋਏ ਸਾਡੇ ਜਿਹੜੇ ਸਾਡੇ ਪੀਆਰਓ, ਉਹ ਵੀ ਸਾਡੇ ਬੁੱਧਦਾਸ ਜੀ ਅਤੇ ਨਾਲ ਹੀ ਸਾਡੇ ਸਾਰੇ ਅੱਜ ਲਵਾਸਾ ਹਸਪੀਟਲ ਤੋਂ ਡਾਕਟਰਾਂ ਦੀ ਸਾਰੀ ਟੀਮ ਸਾਡੇ ਵਿੱਚ ਪਹੁੰਚੀ ਆ ਅਤੇ ਨਾਲ ਹੀ ਅੱਖਾਂ ਦੇ ਹਸਪੀਟਲ ਦਾ ਵੀ ਨਵ- ਨਵਦੀਪਕ ਹਸਪੀਟਲ ਤੋਂ ਟੀਮ ਸਾਡੇ ਵਿੱਚ ਪਹੁੰਚੀ ਆ। ਉਹ ਵੀ ਬਹੁਤ ਵਧੀਆ ਤਰੀਕੇ ਨਾਲ ਡਾਕਟਰਾਂ ਦਾ ਜਿਹੜਾ ਹੈਗਾ ਬਹੁਤ ਵਧੀਆ ਪੈਨਲ ਲੈ ਕੇ ਆਏ ਆ, ਬਹੁਤ ਵਧੀਆ ਇਲਾਜ ਕਰ ਰਹੇ ਆ। ਸਾਡੇ ਇਸ ਵਾਰ ਦੋ ਸੌ ਤੋਂ ਲੈ ਕੇ ਢਾਈ ਸੌ ਦੇ ਵਿੱਚ ਸਾਡਾ ਹਰੇਕ ਸੰਗਰਾਂਦ ਨੂੰ ਮੈਡੀਕਲ ਚੈੱਕਅਪ ਕੈਂਪ ਹੁੰਦਾ ਆ। ਦਵਾਈਆਂ ਵੀ ਫ੍ਰੀ ਹੁੰਦੀਆਂ, ਬੀਪੀ ਸ਼ੂਗਰ ਦਾ ਇਲਾਜ ਸਾਰਾ ਬਿਲਕੁਲ ਫ੍ਰੀ ਆਫ ਕਾਸਟ ਹੁੰਦਾ, ਅੱਖਾਂ ਦੀਆਂ ਦਵਾਈਆਂ ਬਿਲਕੁਲ ਫ੍ਰੀ ਹੁੰਦੀਆਂ। ਔਰ ਇਸ ਵਾਰ ਅਸੀਂ ਸਾਡੇ ਕਲੱਬ ਨੇ ਇੱਕ ਹੋਰ ਸੰਸਥਾ ਆਪ ਵਿੱਚ ਐਡ ਕੀਤੀ ਆ, ਜਿਸ ਦੇ ਵਿੱਚ ਸਾਡੇ ਲਾਇਨ ਸ਼ੁਭਮ ਵੀ, ਜਿਹੜੇ ਕਿ ਲੈਬੋਰਟਰੀ ਦਾ ਕੰਮ ਤਨਦੇਹੀ ਨਾਲ ਗੁਰਦੁਆਰਾ ਸਾਹਿਬ ਕਰਦੇ ਆ। ਇਹ ਲੈਬੋਰਟਰੀ ਸਾਡੇ ਗੁਰਦੁਆਰਾ ਟਾਹਲੀ ਸਾਹਿਬ ਵਿਖੇ ਹਰ ਦਿਨ ਹਰ ਟਾਈਮ ਮਿਲੇਗੀ। ਸਵੇਰ ਤੋਂ ਲੈ ਕੇ ਸਵੇਰੇ ਤਕਰੀਬਨ ਛੇ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਪਰਮਾਨੈਂਟ ਹੀ ਰੱਖੀ ਗਈ ਆ ਗੁਰਦੁਆਰਾ ਟਾਹਲੀ ਸਾਹਿਬ ਵਿਖੇ। ਇਹ ਸਾਡੇ ਸ਼ੋਭਮ ਜੀ ਇੱਥੇ ਇੰਚਾਰਜ ਨੇ। ਜੋ ਵੀ ਟੈਸਟ ਹੁੰਦਾ, ਉਹ ਬਿਲਕੁਲ ਨਾਰਮਲ ਟੈਸਟਾਂ ਦੇ ਰੁਪਏ ਤੇ ਹੁੰਦਾ, ਬਿਲਕੁਲ ਨਾਰਮਲ ਟੈਸਟ ਆ। ਲਗਭਗ ਪੰਜ ਸੌ ਤੋਂ ਸਾਰੀ ਬੋਡੀ ਦੇ ਟੈਸਟ ਹੋ ਜਾਂਦੇ ਆ ਤੇ ਇਹ ਵੀ ਸਾਡੇ ਲਈ ਇੱਕ ਬਹੁਤ ਵੱਡੀ ਮਾਣ ਵਾਲੀ ਗੱਲ ਵਾ। ਪਰ ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ ਤੇ ਵਧੀਆ ਸੇਵਾ ਕਰਦੇ ਆ। ਤੇ ਜਿੱਥੇ ਅੱਜ ਸਾਡੇ ਲਾਇਨ ਕਲੱਬ ਨੇ ਸਾਰਿਆਂ ਨੇ ਰਲ ਮਿਲ ਕੇ ਸਹਿਯੋਗ ਦੇ ਕੇ ਇਹ ਕੈਂਪ ਲਗਾਇਆ, ਉੱਥੇ ਵਿਸ਼ੇਸ਼ ਸਹਿਯੋਗ ਸਾਡੇ ਚੇਅਰਮੈਨ ਗੁਰਦੀਪ ਸੂ- ਸੂਰੀ ਜੀ ਦਾ ਅਤੇ ਨਾਲ ਗੁਰਦੀਪ ਸੂਦ ਜੀ ਦਾ, ਜਿਹੜੇ ਕਿ ਯੂ ਐਸ ਏ ਨੇ, ਉਹ ਵੀ ਸਾਨੂੰ ਮੈਡੀਕਲ ਦੇ ਵਿੱਚ ਬਹੁਤ ਸਹਾਇਤਾ ਦਿੰਦੇ ਨੇ, ਬਹੁਤ ਸਾਡਾ ਸਾਥ ਦਿੰਦੇ ਆ। ਇਸ ਤਰ੍ਹਾਂ ਮੇਰੇ ਸਾਰੇ ਕਲੱਬ ਦੇ ਮੈਂਬਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜਾ ਕਿ ਆਪਾਂ ਕੀਮਤੀ ਟਾਈਮ ਕੱਢ ਕੇ ਇਹ ਕੈ- ਕੈਂਪ ਲਾਉਂਦੇ ਆ। ਮੈਂ ਇਹਨਾਂ ਅੱਗੇ ਬੇਨਤੀ ਵੀ ਕਰੂੰਗਾ, ਅਰਦਾਸ ਵੀ ਕਰੂੰਗਾ ਪ੍ਰਮਾਤਮਾ ਅੱਗੇ ਕਿ ਇਹਨਾਂ ਨੂੰ, ਕਲੱਬ ਨੂੰ ਚੜ੍ਹਦੀ ਕਲਾ ਰੱਖੇ ਅਤੇ ਇਸੇ ਤਰ੍ਹਾਂ ਕੈਂਪ ਲਾਉਂਦੇ ਰਹਿਣ, ਲੋਕਾਂ ਦੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹੋ ਲੈ।
ਕੀ ਨਾਮ ਹੈ?
ਕਰੀਮਪੁਰ ਕੌਰ ਜੀ ਕਰੀਮਪੁਰ ਤੋਂ ਸਾਡੇ ਵਿੱਚ ਪਹੁੰਚੇ ਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।